ਹਾਂਜੀ ਦੋਸਤੋ, ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਤਰੀਕ ਹੋ ਚੁੱਕੀ ਹੈ ਜੀ ਚਾਰ ਅਕਤੂਬਰ ਦੋ ਹਜ਼ਾਰ ਚੌਵੀ। ਅੱਜ ਪੰਜਾਬ ਦੀਆਂ ਮੰਡੀਆਂ 'ਚ ਜਿਹੜੀ ਸੀ ਹੜਤਾਲ ਖਤਮ ਹੋ ਗਈ, ਅੱਜ ਬੋਲੀ ਸ਼ੁਰੂ ਹੋ ਚੁੱਕੀ ਆ ਪੰਜਾਬ ਦੀਆਂ ਮੰਡੀਆਂ 'ਚ। ਅਤੇ ਕੀ ਕੀ ਰੇਟ ਰਹੇ ਨੇ, ਆਪਾਂ ਤੁਹਾਡੇ ਨਾਲ ਰੇਟ ਸਾਂਝੇ ਕਰਾਂਗੇ। ਪੰਜਾਬ ਦੀਆਂ ਮੰਡੀਆਂ 'ਚ, ਹਰਿਆਣੇ ਦੀਆਂ ਮੰਡੀਆਂ 'ਚ ਕੀ ਰੇਟ ਰਹੇ ਨੇ, ਆਪਾਂ ਤੁਹਾਡੇ ਨਾਲ ਰੇਟ ਸਾਂਝੇ ਕਰਦੇ ਹਾਂ। ਉਸ ਤੋਂ ਪਹਿਲਾਂ ਜਿਹੜੇ ਆਪਣੇ ਵੀਰ ਚੈਨਲ 'ਤੇ ਪਹਿਲੀ ਵਾਰ ਵੀਡੀਓ ਵੇਖ ਰਹੇ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਬੈਲ ਆਈਕਨ ਜ਼ਰੂਰ ਦੱਬ ਲਿਓ ਤਾਂ ਕਿ ਆਪਣੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ, ਜਾਣਕਾਰੀ ਤੁਹਾਨੂੰ ਮਿਲਦੀ ਰਹੇ। ਕਿਉਂਕਿ ਬਾਸਮਤੀ ਦੇ ਰੇਟਾਂ ਸੰਬੰਧੀ ਅਪਡੇਟ ਹੈ ਜਿਹੜੀ ਆਪਣੀ ਡੇਲੀ ਡੇਲੀ ਸ਼ਾਮ ਨੂੰ ਵੀਡੀਓ ਅਪਲੋਡ ਹੁੰਦੀ ਆ ਅਤੇ ਸਾਰੇ ਰੇਟਾਂ ਦੀ ਜਾਣਕਾਰੀ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਹਾਂ। ਅਤੇ ਸੋ ਵੀਰੋ, ਆਪਾਂ ਹੁਣ ਜਾਣਕਾਰੀ ਜਿਹੜੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਨਾਲ ਆਪਾਂ ਸਾਂਝੀ ਕਰਦੇ ਹਾਂ ਅਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਹੁਣ ਆਪਾਂ ਸ਼ੁਰੂ ਕਰਦੇ ਹਾਂ ਵੀਡੀਓ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਮਲੇਰਕੋਟਲਾ ਦੀ। ਜਿਹੜੀ ਮਲੇਰਕੋਟਲੇ ਦੀ ਮੰਡੀ 'ਚ ਜਿਹੜਾ ਟੌਪ ਦਾ ਰੇਟ ਲੱਗਿਆ ਉਨੱਤੀ ਸੌ ਰੁਪਏ, ਜਿਹੜਾ ਪੰਦਰਾਂ ਸੌ ਨੌ ਬਾਸਮਤੀ ਦਾ ਰੇਟ ਲੱਗਿਆ ਉਨੱਤੀ ਸੌ ਰੁਪਏ। ਜੀਰਾ ਮੰਡੀ 'ਚ ਲੱਗਿਆ ਜੀ ਗਿਆਰਾਂ ਇੱਕੀ, ਸਤਾਈ ਸੌ ਰੁਪਏ। ਰਾਜਪੁਰਾ ਮੰਡੀ 'ਚ ਤਿੰਨ ਹਜ਼ਾਰ ਪੰਜਾਹ ਰੁਪਏ ਪੰਦਰਾਂ ਜ਼ੀਰੋ ਨੌ ਦਾ ਰੇਟ ਲੱਗਿਆ। ਪਟਿਆਲਾ ਮੰਡੀ 'ਚ ਲੱਗਿਆ ਜੀ ਉਨੱਤੀ ਸੌ ਪੈਂਹਠ ਰੁਪਏ ਪੰਦਰਾਂ ਜ਼ੀਰੋ ਨੌ। ਸਿਰਸਾ ਮੰਡੀ 'ਚ ਪੰਦਰਾਂ ਜ਼ੀਰੋ ਨੌ ਲੱਗਿਆ ਜੀ ਉਨੱਤੀ ਸੌ ਦਸ ਰੁਪਏ। ਅੰਬਾਲਾ ਮੰਡੀ 'ਚ ਲੱਗਿਆ ਜੀ ਅਠਾਈ ਸੌ ਰੁਪਏ। ਅੱਗੇ ਪਾਤੜਾਂ ਦੀ ਗੱਲ ਕਰੀਏ ਤਾਂ ਉੱਥੇ ਪੰਦਰਾਂ ਜ਼ੀਰੋ ਨੌ ਲੱਗਿਆ ਜੀ ਤਿੰਨ ਹਜ਼ਾਰ ਪੰਜਾਹ ਰੁਪਏ। ਸਮਾਣਾ ਮੰਡੀ ਦੀ ਗੱਲ ਕਰੀਏ ਤਾਂ ਪੰਦਰਾਂ ਜ਼ੀਰੋ ਨੌ ਲੱਗਿਆ ਜੀ ਤਿੰਨ ਹਜ਼ਾਰ ਸੱਠ ਰੁਪਏ ਅਤੇ ਅਠਾਰਾਂ ਸੰਤਾਲੀ ਸਮਾਣੇ ਦੀ ਮੰਡੀ 'ਚ ਲੱਗਿਆ ਜੀ ਉਨੱਤੀ ਸੌ ਰੁਪਏ। ਅੱਗੇ ਫਤਿਹਾਬਾਦ ਦੀ ਗੱਲ ਕਰੀਏ ਤਾਂ ਉੱਥੇ ਫਤਿਹਾਬਾਦ ਜਿਹੜਾ ਪੰਦਰਾਂ ਜ਼ੀਰੋ ਨੌ ਲੱਗਿਆ ਕੰਬਾਈਨ ਨਾਲ ਕੱਟਿਆ ਹੋਇਆ ਤਿੰਨ ਹਜ਼ਾਰ ਤੀਹ ਰੁਪਏ। ਨਰੇਲਾ ਮੰਡੀ ਦੀ ਗੱਲ ਕਰੀਏ ਤਾਂ ਪੰਦਰਾਂ ਜ਼ੀਰੋ ਨੌ ਲੱਗਿਆ ਹੱਥ ਨਾਲ ਕੱਟਿਆ ਹੋਇਆ ਇਕੱਤੀ ਸੌ ਰੁਪਏ ਅਤੇ ਕੰਬਾਈਨ ਨਾਲ ਕੱਟਿਆ ਹੋਇਆ ਲੱਗਿਆ ਜੀ ਅਠਾਈ ਸੌ ਤੀਹ ਰੁਪਏ। ਸਮਾਲਖਾ ਮੰਡੀ ਦੀ ਗੱਲ ਕਰੀਏ ਤਾਂ ਕੰਬਾਈਨ ਨਾਲ ਕੱਟਿਆ ਹੋਇਆ ਲੱਗਿਆ ਜੀ ਅਠਾਈ ਸੌ ਇਕਤਾਲੀ ਰੁਪਏ ਅਤੇ ਹੱਥ ਨਾਲ ਝੋਨਾ ਜਿਹੜਾ ਕੱਟਿਆ ਹੋਇਆ ਪੰਦਰਾਂ ਜ਼ੀਰੋ ਨੌ ਲੱਗਿਆ ਇਕੱਤੀ ਸੌ ਇਕਹੱਤਰ ਰੁਪਏ। ਤਰਾਵੜੀ ਮੰਡੀ 'ਚ ਲੱਗਿਆ ਜੀ ਪੰਦਰਾਂ ਜ਼ੀਰੋ ਨੌ ਕੰਬਾਈਨ ਨਾਲ ਕੱਟਿਆ ਹੋਇਆ ਉਨੱਤੀ ਸੌ ਇੱਕੀ ਰੁਪਏ ਅਤੇ ਹੱਥ ਨਾਲ ਕੱਟਿਆ ਹੋਇਆ ਲੱਗਿਆ ਜੀ ਤਿੰਨ ਹਜ਼ਾਰ ਅੱਸੀ ਰੁਪਏ ਜਿਹੜਾ ਬੋਲੀ 'ਤੇ ਝੋਨਾ ਲੱਗਿਆ, ਤਾਂ ਤਿੰਨ ਹਜ਼ਾਰ ਜਿਹੜੀ ਬੋਰੀ ਇੱਥੇ ਵਿਕਣ ਲਈ ਆਈ ਹੈ। ਗਰਾਊਂਡਾ ਮੰਡੀ ਦੀ ਗੱਲ ਕਰੀਏ ਤਾਂ ਪੰਦਰਾਂ ਜ਼ੀਰੋ ਨੌ ਲੱਗਿਆ ਜੀ ਅਠਾਈ ਸੌ ਪੰਤਾਲੀ ਰੁਪਏ ਕੰਬਾਈਨ ਨਾਲ ਕੱਟਿਆ ਹੋਇਆ ਅਤੇ ਅਠਾਰਾਂ ਸੰਤਾਲੀ ਲੱਗਿਆ ਜੀ ਕੰਬਾਈਨ ਨਾਲ ਕੱਟਿਆ ਹੋਇਆ ਛੱਬੀ ਸੌ ਪੰਤਾਲੀ ਰੁਪਏ। ਅੱਗੇ ਰਤੀਆ ਮੰਡੀ ਦੀ ਗੱਲ ਕਰਦੇ ਹਾਂ, ਜਿੱਥੇ ਪੰਦਰਾਂ ਜ਼ੀਰੋ ਨੌ ਲੱਗਿਆ ਜੀ ਤਿੰਨ ਹਜ਼ਾਰ ਸੈਂਤੀ ਰੁਪਏ ਅਤੇ ਰਤੀਆ ਮੰਡੀ 'ਚ ਅਠਾਰਾਂ ਸੰਤਾਲੀ ਦਾ ਰੇਟ ਲੱਗਿਆ ਅਠਾਈ ਸੌ ਬਾਹਠ ਰੁਪਏ। ਕੈਂਥਲ ਮੰਡੀ ਦੀ ਗੱਲ ਕਰਦੇ ਹਾਂ ਤਾਂ ਪੰਦਰਾਂ ਜ਼ੀਰੋ ਨੌ ਲੱਗਿਆ ਇਕੱਤੀ ਸੌ ਪੰਜ ਰੁਪਏ ਅਤੇ ਕੈਂਥਲ ਮੰਡੀ 'ਚ ਅਠਾਰਾਂ ਸੰਤਾਲੀ ਦੀ ਜਿਹੜੀ ਢੇਰੀ ਲੱਗੀ ਹੈ ਜੀ ਛੱਬੀ ਸੌ ਸੱਤਰ ਰੁਪਏ। ਚੀਕਾ ਮੰਡੀ 'ਚ ਲੱਗਿਆ ਜੀ ਉਨੱਤੀ ਸੌ ਰੁਪਏ।
ਖੈਰ ਮੰਡੀ ਅਠਾਰਾਂ ਸੰਤਾਲੀ ਲੱਗਿਆ ਜੀ ਛੱਬੀ ਸੌ ਪੱਚੀ ਰੁਪਏ ਅਤੇ ਪੰਦਰਾਂ ਜ਼ੀਰੋ ਨੌ ਲੱਗਿਆ ਜੀ, ਹੱਥ ਨਾਲ ਕੱਟਿਆ ਹੋਇਆ ਉਨੱਤੀ ਸੌ ਪੈਂਹਠ ਰੁਪਏ ਅਤੇ ਕੰਬਾਈਨ ਨਾਲ ਕੱਟਿਆ ਲੱਗਿਆ ਜੀ ਸਤਾਈ ਸੌ ਗਿਆਰਾਂ ਰੁਪਏ। ਬਿਲਾਸਪੁਰ ਮੰਡੀ ਦੀ ਗੱਲ ਕਰੀਏ ਤਾਂ ਸਤਾਈ ਸੌ ਰੁਪਏ ਜਿਹੜਾ ਪੰਦਰਾਂ ਜ਼ੀਰੋ ਨੌ ਲੱਗਿਆ। ਟੋਹਾਣਾ ਮੰਡੀ 'ਚ ਲੱਗਿਆ ਜੀ ਪੰਦਰਾਂ ਜ਼ੀਰੋ ਨੌ ਤਿੰਨ ਹਜ਼ਾਰ ਅੱਸੀ ਰੁਪਏ ਅਤੇ ਸੋਲਾਂ ਬਾਨਵੇਂ ਦਾ ਜਿਹੜਾ ਰੇਟ ਲੱਗਿਆ ਟੋਹਾਣਾ ਮੰਡੀ 'ਚ ਤਿੰਨ ਹਜ਼ਾਰ ਪੰਜਾਹ ਰੁਪਏ। ਗੋਹਾਣਾ ਮੰਡੀ ਦੀ ਗੱਲ ਕਰੀਏ ਤਾਂ ਪੰਦਰਾਂ ਜ਼ੀਰੋ ਨੌ ਲੱਗਿਆ ਜੀ ਉਨੱਤੀ ਸੌ ਰੁਪਏ। ਅੱਗੇ ਗੱਲ ਕਰਦੇ ਹਾਂ ਜੀ ਸੰਗਰੂਰ ਮੰਡੀ ਦੀ, ਜਿਹੜੀ ਪੰਜਾਬ ਦੀ ਸੰਗਰੂਰ ਮੰਡੀ ਚੱਲ ਰੇਟ ਰਿਹਾ ਅੱਜ ਪੰਦਰਾਂ ਸੌ ਨੌ ਦਾ, ਸਤਾਈ ਸੌ ਤੋਂ ਲੈ ਕੇ ਜਿਹੜਾ ਤਿੰਨ ਹਜ਼ਾਰ ਰੁਪਏ ਤੱਕ ਜਿਹੜਾ ਪੰਦਰਾਂ ਜ਼ੀਰੋ ਨੌ ਵਿਕਿਆ। ਸੋ ਕਿਸਾਨ ਵੀਰੋ, ਬਹੁਤ ਸੋਹਣੇ ਜਿਹੜੇ ਰੇਟ ਹਨਾ ਪੰਦਰਾਂ ਜ਼ੀਰੋ ਨੌ ਦੇ ਉੱਠ ਰਹੇ ਨੇ ਅਤੇ ਰੇਟ ਉਮੀਦ ਆ ਵੀ ਅੱਗੇ ਦਸ ਤਰੀਕ ਤੋਂ ਬਾਅਦ ਜਿਹੜੇ ਰੇਟ ਹੋਰ ਉੱਪਰ ਜਾ ਰਹੇ ਜਾਣਗੇ। ਤੋ ਜਿਹੜੇ ਕਿਸਾਨ ਵੀਰਾਂ ਨੇ ਵੱਢਣੀ ਹੈ ਫਸਲ, ਵੱਢ ਕੇ ਲਿਜਾ ਸਕਦਾ, ਹੜਤਾਲ ਖਤਮ ਹੋ ਗਈ ਹੈ। ਇਹ ਸਨ ਮੰਡੀਆਂ ਦੇ ਰੇਟ ਪੰਜਾਬ ਅਤੇ ਹਰਿਆਣੇ ਦੇ, ਜਿਹੜੇ ਆਪਾਂ ਤੁਹਾਡੇ ਨਾਲ ਰੇਟ ਸ਼ੇਅਰ ਕੀਤੇ ਨੇ, ਸਾਂਝੇ ਕੀਤੇ ਨੇ। ਸੋ ਵੀਰੋ, ਜੇਕਰ ਕਿਸਾਨ ਵੀਰੋ ਵੀਡੀਓ ਚੰਗੀ ਲੱਗੀ, ਜਾਣਕਾਰੀ ਚੰਗੀ ਲੱਗੀ ਆ ਆਪਣੀ, ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਕੱਲ੍ਹ ਨੂੰ ਨਵੀਂ ਅਪਡੇਟ ਨਾਲ ਮਿਲਾਂਗੇ ਜੀ, ਤਦ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।